ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਚੜ੍ਹਦੇ ਤੇ ਲਹਿੰਦੇ ਵਾਲੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। NRI ਵੀਰ ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਕੀ ਹਾਲ ਤੇ ਚਾਲ ਆ ਮੇਰੇ ਵੀਰਾਂ ਦੇ, ਠੀਕ ਠਾਕ ਹੋ? ਅੱਜ ਵੀਡੀਓ ਬਣਾਈ ਆਪਾਂ, ਅਪਲੋਡ ਕਰਾਂਗੇ। ਤੇ ਆ ਇੱਕ ਮੈਂ ਸ਼ਾਰਟ ਜਿਹਾ ਮੈਂ ਕਿਹਾ ਬਣਾ ਲੈਂਦੇ ਆ। ਮੈਂ ਨਾ ਪਾਈ ਆਹੋ ਕੇਰੀ ਬਾਈ ਕਬੂਤਰਾਂ ਨੂੰ ਕੁੱਟ ਕੇ ਜਮਾ ਪਿੱਲੀ ਇੱਟ। ਇਹਦੇ ਬਾਰੇ ਅੱਗੇ ਵੀ ਆਪਾਂ ਬਹੁਤ ਵੀਡੀਓ ਪਾਤੀਆਂ ਤੁਹਾਨੂੰ। ਤੇ ਤੰਦਰੁਸਤੀ ਦੇਖ ਲਓ ਕਬੂਤਰਾਂ ਦੀ ਬਾਈ ਕੇਰੀ ਵਾਲੀ। ਆਜਾ ਕਲਗੀ, ਆ ਜਾ ਤੂੰ ਵੀ। ਤੇ ਇਹਦੇ ਵਿੱਚ ਪੰਜ ਛੇ ਆਈਟਮਾਂ ਆਪਾਂ ਪਾਈਆਂ ਕੁੱਟ ਕੇ। ਕੜੂ ਦੇਸੀ ਹੋ ਗਿਆ ਤੇ ਕਾਲੀ ਜੀਰੀ ਹੋ ਗਈ, ਦੋ ਆਈਟਮਾਂ, ਚਾਰੇ ਜਵੈਣਾਂ ਹੋ ਗਈਆਂ, ਤਿੰਨ ਮਲੱਠੀ ਹੋ ਗਈ, ਚਾਰ ਤੇ ਆਂਡਿਆਂ ਦੀਆਂ ਫੋਲਕਾਂ ਹੋ ਗਈਆਂ ਪੰਜ। ਪਾਉਣ ਨੂੰ ਤਾਂ ਹੋਰ ਜਿਹੜਾ ਕੋਈ ਮਰਜ਼ੀ ਪਾ ਲਓ ਬਾਈ, ਸੌਂਫ ਪਾ ਲਓ ਤੇ ਸੌਂਫ ਵੀ ਵੈਸੇ ਮੇਰੀ ਪਾਈ ਵੀ ਆ ਇਹਦੇ ਵਿੱਚ, ਤੇ ਕਾਲੀਆਂ ਮਿਰਚਾਂ ਵੀ ਕੁੱਟ ਕੇ ਪਾਈਆਂ ਹੋਈਆਂ। ਤੇ ਇਹੋ ਜਿਹੀਆਂ ਚੀਜ਼ਾਂ ਕੁੱਟ ਕੇ ਪਾਓ ਤੇ ਕਬੂਤਰਾਂ ਨੂੰ ਖਵਾਓ ਬਾਈ। ਸ਼ਹਿਦ ਪਾ ਲਓ ਵਿੱਚ, ਗਾਚੀ, ਕਲੀ। ਕਲੀ ਮੈਂ ਤੁਹਾਨੂੰ ਦੱਸਿਆ ਸੀਗਾ ਜਿਵੇਂ ਸ਼ੁੱਧ ਕਰ ਲੈਣੀ ਆ ਕਲੀ, ਤੇ ਉਹ ਵੀ ਪਾ ਸਕਦੇ ਆ। ਦੇਖੋ ਕਿਵੇਂ ਖਾਂਦੇ ਆ, ਦੇਖ ਲਓ ਤੁਹਾਡੇ ਸਾਹਮਣੇ ਟੁੱਟ ਟੁੱਟ ਪੈਂਦੇ ਆ ਬਾਈ। ਬੱਚਿਆਂ ਵਾਲੇ ਕਬੂਤਰ ਆ ਵਿੱਚ, ਜਿਵੇਂ ਆਹ ਫਿਰਦਾ ਲਾਲ ਜਿਹਾ ਤਾਂ ਪੱਠਾ ਹੀ ਫਿਰਦਾ, ਨੀਲੀ ਪੂਛ ਆ, ਚਿੱਟੀਆਂ ਕੰਨੀਆਂ ਤੇ ਆਪ ਸਾਰਾ ਲਾਲ ਆ। ਦੇਖ ਲਓ ਕੁਦਰਤ ਦੇ ਰੰਗ ਬਾਈ। ਇੱਕ ਉਹ ਸੀ ਕੁਦਰਤ ਦੇ ਰੰਗ, ਉਹ ਦੇਖੋ ਬੈਠਾ, ਖੱਬਾ ਮੋਢਾ ਨੀਲਾ, ਸੱਜਾ ਚਿੱਟਾ। ਤੇ ਇਹ ਬਾਈ ਇਹਦੇ ਨਾਲ ਤੰਦਰੁਸਤ ਰਹਿੰਦੇ ਆ ਕਬੂਤਰ ਯਾਰ ਜਮਾਂ। ਦੇਖ ਲਓ ਤੁਹਾਡੇ ਸਾਹਮਣੇ ਆ, ਠੀਕ ਆ। ਪਾਇਆ ਕਰੋ ਬਾਈ ਕੇਰੀ ਦਾ, ਮਤਲਬ ਸਾਰਾ ਸਿਆਲ ਹੀ ਪਾਈ ਚੱਲੋ, ਕੋਈ ਚੱਕਰ ਨਹੀਂ। ਜਿਹੜੇ ਦੂਜੇ ਬੱਚੇ ਆਪਣੇ ਉੱਡਣ ਵਾਲੇ ਕਬੂਤਰ ਆ, ਉਹਨਾਂ ਨੂੰ ਵੀ ਬਾਈ, ਉਹਨਾਂ ਨੂੰ ਵੀ ਮੰਨ ਲਓ ਬਾਜ਼ੀਆਂ 'ਚ ਹੀ ਬੰਦ ਕਰਨੀ ਆ ਤੁਸੀਂ ਕੇਰੀ, ਉਹਨਾਂ ਨੂੰ ਵੀ ਪਾਈ ਚੱਲਿਆ ਕਰੋ ਕੇਰੀ। ਜਿਵੇਂ ਹੁਣ ਸਿਆਲਾਂ 'ਚ ਪਾਈ ਚੱਲੋ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ। ਤੇ ਨਾਲ ਮਿੱਟੀ ਕੇਰੀ ਵੀ ਪਾ ਲਿਓ, ਮਿੱਟੀ ਵੀ ਜਿਵੇਂ ਤੰਦੂਰ ਦੀ ਲੈ ਲਓ ਮਿੱਟੀ, ਤੰਦੂਰ ਵਾਲੀ ਮਿੱਟੀ ਮਿਲ ਜੇ ਤਾਂ ਬਾਈ ਬਾਹਲਾ ਨਜ਼ਾਰਾ, ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਉਹਦੇ ਵਿੱਚ ਵੀ ਆਹ ਪੰਜ ਸੱਤ ਆਈਟਮਾਂ ਕੁੱਟ ਕੇ ਪਾ ਕੇ ਤੇ ਬਰੀਕ ਕਰ ਲਓ, ਮਤਲਬ ਜਿੰਨੇ ਕਬੂਤਰ ਖਾ ਸਕਣ, ਤੇ ਖਵਾਓ ਕਬੂਤਰਾਂ ਨੂੰ, ਵੱਡੇ ਕਬੂਤਰਾਂ ਨੂੰ ਖਵਾਓ, ਛੋਟਿਆਂ ਨੂੰ ਖਵਾਓ, ਜਿਹੜਾ ਨੂੰ ਮਰਜ਼ੀ ਖਵਾਓ ਬਾਈ। ਬਹੁਤ ਤੰਦਰੁਸਤ ਰਹਿੰਦੇ ਆ ਕਬੂਤਰ। ਮੈਂ ਇੱਕ ਆਈਟਮ ਦਿਖਾਉਣਾ ਇੱਧਰੋਂ, ਜੇ ਨਾ ਉੱਡੀ ਤਾਂ। ਤੰਦਰੁਸਤੀ ਦਾ ਰਾਜ ਦੱਸਦਾ ਤੁਹਾਨੂੰ ਮੈਂ।
ਤੇ ਆਹ ਦੇਖੋ ਕਬੂਤਰੀ, ਇਹ ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਆਹ ਦੇਖੋ, ਇਹ ਆਹ ਦੇ ਲੈ ਦਿਸ ਗਿਆ। ਬਸ ਇਹਨੇ ਐਂ ਕਰੀ ਜਾਣਾ ਸਾਰੀ ਰਾਤ, ਉਹ ਉੱਡ ਗਈ। ਇਹਨੇ ਸਾਰੀ ਰਾਤ ਐਂ ਕਰੀ ਜਾਣਾ। ਆਹ ਸਾਰੀਆਂ ਕਬੂਤਰੀਆਂ ਨੇ ਵੀ ਐਂ ਕਰੀ ਜਾਣਾ ਬਾਈ। ਇਹ ਦੇਖ ਲਓ ਹੁਣ ਇੱਥੇ ਮਸਤ ਆ ਪੂਰੀਆਂ। ਜਦੋਂ ਕਬੂਤਰ ਗੁੜਕਦੇ ਆ ਨਾ, ਆਹ ਜੋੜੇ ਲੱਗੇ ਆ ਪੰਜ ਛੇ ਕੁ ਇੱਥੇ, ਜਿਵੇਂ ਜਿਵੇਂ ਕਬੂਤਰ ਗੁੜਕਦੇ ਆ ਤੇ ਦੇਖ ਲਓ ਉਵੇਂ ਉਵੇਂ ਕਬੂਤਰੀਆਂ ਮਸਤ ਹੋਈ ਜਾਂਦੀਆਂ। ਤੇ ਮੇਰਾ ਵੀਰ ਐਂ ਤੰਦਰੁਸਤ ਰੱਖਿਆ ਕਰੋ ਕਬੂਤਰਾਂ ਨੂੰ ਯਾਰ, ਜਿਵੇਂ ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ ਉਹ ਉਹ ਚੀਜ਼ਾਂ ਪਾਇਆ ਕਰੋ। ਤੇ ਬਾਕੀ ਅੱਜ ਵਾਲੀ ਮੈਂ ਵੀਡੀਓ ਪਾਉਣਾ, ਉਹ ਵੀਡੀਓ ਦੇ ਵਿੱਚ ਸਭ ਕੁਝ ਹੀ ਦੱਸਤਾ ਆਪਾਂ, ਕਲੀਅਰ ਹੀ ਕਰਤਾ। ਤੇ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਕਮੈਂਟ ਕਰਕੇ ਦੱਸ ਦਿਓ। ਤੇ ਮੈਂ ਤੁਹਾਨੂੰ ਆਹੀ ਦਿਖਾਉਣਾ ਸੀਗਾ ਵੀ ਆਹ ਕੇਰੀ, ਆਹ ਕਿਤੇ ਕਬੂਤਰੀ ਕਾਲੀ ਇਹਦੇ ਨਾਲ ਮਿਲ ਜੇ ਨਾ ਲਾਲ ਸਿਰੇ ਨਾਲ, ਬਾਬਾ ਨਜ਼ਾਰਾ ਆ ਜਾਊ। ਕਿਆ ਬਾਤਾਂ ਬਣਨਗੀਆਂ ਬੱਚੇ। ਮੈਨੂੰ ਲੱਗਦਾ ਵੀ ਜਿਵੇਂ ਮਿਲ ਗਈ ਹੁੰਦੀ ਉਹਦੇ ਨਾਲ, ਜੇ ਮਿਲ ਜੇ ਤਾਂ ਬਣ ਜੂ ਗੱਲ। ਹਾਂ, ਉੱਥੇ ਬਿਠਾਇਆ ਆਉਂਦਾ ਕਬੂਤਰ, ਮੇਰੇ ਹਿਸਾਬ ਨਾਲ ਮਿਲੀ ਹੋਈ ਆ ਕਬੂਤਰੀ ਇਹ ਕਾਲੀ। ਐਸ ਕਬੂਤਰ ਦੇ ਬੱਚੇ ਹੋ ਜਾਣ ਨਾ ਕਿਤੇ ਇਹਦੇ ਯਾਰ ਬੱਚੇ ਰਹਿੰਦੇ ਨਹੀਂ ਮੇਰੇ ਕੋਲੇ, ਛੱਡਦੇ ਨਹੀਂ, ਲੋਕ ਲੈ ਜਾਂਦੇ। ਇੱਕ ਬੱਚਾ ਬਚਿਆ ਵਾ ਹੁਣ ਇਹਦਾ। ਇਹਦੇ ਮੈਂ ਬੱਚੇ ਘੱਟ ਤਾਂ ਕਢਾਉਣਾ ਕਿਉਂਕਿ ਵੱਡਾ ਕਬੂਤਰ ਆ, ਬੁੜਾ ਹੋਇਆ ਵਾ ਬਾਈ। ਇਹਦੇ ਮੈਂ ਥੱਲੇ ਵੀ ਨਹੀਂ ਬੱਚੇ ਪਲਾਉਂਦਾ ਗਿਆ। ਤੇ ਇਹਦੇ ਤਾਂ ਮਤਲਬ ਆਂਡੇ ਹੀ ਚੱਕਣੇ ਪੈਂਦੇ ਆ, ਆਂਡੇ ਚੱਕ ਕੇ ਤੇ ਹੋਰ ਥੱਲੇ ਬੱਚੇ ਕਢਾਉਣੇ ਪੈਂਦੇ ਆ ਇਹਦੇ ਬਾਈ, ਕਿਉਂਕਿ ਇਹ ਪਿਓਰ ਉਸਤਾਦ ਵਕੀਲ ਜੰਡਾਂ ਵਾਲਾ ਵੀ ਦਿਖਾਉਂਦਾ ਹੁੰਦਾ ਇਹ ਕਬੂਤਰ, ਇਹ ਪਿਓਰ ਆ ਬਾਬੇ ਧੰਨੇ ਵਾਲੇ ਕਬੂਤਰ ਇਹ, ਜਿਹਨਾਂ ਨੂੰ ਆਪਾਂ ਪਿਓਰ ਕਹਿ ਦਿੰਦੇ ਹਾਂ। ਦੇਖੋ ਮਸਤੀ। ਇਸ ਕਰਕੇ ਮੇਰਾ ਵੀਰ ਇਹਨਾਂ ਨੂੰ ਸਾਂਭ ਸੰਭਾਲ ਕਰਿਆ ਕਰੋ। ਆ ਹੁਣ ਬਸ ਆਪਾਂ ਖੁੱਡੇ ਦੇ ਵਿੱਚ ਮਿੱਟੀ ਪਾਈ ਵੀ ਆ, ਲਾਲ ਰੇਤਾ, ਇਹਨੂੰ ਇਕੱਠਾ ਕਰਾਂਗੇ ਕੱਲ੍ਹ ਨੂੰ, ਇਕੱਠਾ ਕਰਕੇ ਛਾਣ ਦਿਆਂਗੇ। ਤੇ ਹੋਰ ਗੱਲ ਆ ਬਾਈ ਇੱਕ, ਮੇਰਾ ਵੀਰ ਨਾ ਹੁਣ ਧਿਆਨ ਰੱਖੋ, ਜਿਵੇਂ ਆਹ ਖਾਨਿਆਂ ਦੇ ਵਿੱਚ ਬਿੱਠਾਂ ਜਿਹੜੀਆਂ ਜੰਮੀਆਂ ਵੀ ਨਾ ਜਮਾਂ ਸੁੱਕੀਆਂ ਬਿੱਠਾਂ, ਉਹ ਨਾ ਪੱਟਿਓ ਕਿਤੇ ਵੀ। ਤੇ ਚਾਹੇ ਖੁੱਡਿਆਂ ਦੇ ਵਿੱਚ ਵੀ ਜੰਮੀਆਂ ਹੋਣ, ਝਾੜੂ ਮਾਰ ਲਿਆ ਕਰੋ, ਸੁੱਕੀਆਂ ਹੋਣ ਪਰ ਗਿੱਲੀਆਂ ਨਾ ਹੋਣ, ਜਰਗਲ ਨਾ ਹੋਵੇ ਵਿੱਚ, ਸੁੱਕੀਆਂ ਹੋਣ ਕੋਈ ਪ੍ਰੋਬਲਮ ਨਹੀਂ। ਠੀਕ ਆ ਮੇਰੇ ਬਾਈ। ਤੇ ਇਸ ਕਰਕੇ ਆਹ ਦੇਖ ਲਓ ਮਸਤੀਆਂ ਹੁੰਦੀਆਂ, ਦੇਖੋ ਦੇਖੋ ਇੱਧਰ ਕਾਲਾ ਨਾਗ ਗੁੜਕਦਾ। ਇਹਦੇ ਵੀ ਬੱਚੇ ਬਹੁਤ ਸੋਹਣੇ ਉੱਡਦੇ ਬਾਈ। ਉਹ ਬੈਠਾ ਇੱਕ ਬੱਚਾ ਇੱਧਰ, ਇੱਕ ਇੱਥੇ ਹੋਰ ਫਿਰਦਾ ਹੋਣਾ ਇਹਦਾ, ਉਹ ਬੈਠਾ, ਉਹ ਉਹਦੇ ਬੈਠਾ ਕਾਲਾ ਡੱਬਾ। ਇਹਨੇ ਬੱਚੇ ਦੋ ਕੱਢੇ, ਦੋਨੇ ਆਪਦੇ ਵਰਗੇ ਕੱਢਿਆ। ਹੁਣ ਇਹ ਮੈਨੂੰ ਲੱਗਦਾ ਲਾਲ ਜਿਹੇ ਦਾਗਾਂ ਵਾਲੀ ਦਾ ਮਿਲਿਆ ਫਿਰਦਾ, ਆਹ ਜਿਹੜੀ ਫਿਰਦੀ ਆਹ ਜਿਹਦੇ ਢੂਈ ਤੇ ਦਾਗ ਆ ਲਾਲ, ਇਹਦੇ ਨਾਲ ਮਿਲਿਆ ਵਾ। ਤੇ ਮੇਰਾ ਵੀਰ ਇਹਨਾਂ ਦੀ ਐਂ ਕੇਅਰ ਕਰਿਆ ਕਰੋ ਯਾਰ, ਠੀਕ ਆ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਰੱਬ ਰਾਖਾ ਬਾਈ, ਜਿਉਂਦੇ ਵਸਦੇ ਰਹੋ ਵੀਰੇ।